ਸਾਹਮਣੇ ਦੇਖਿਓ ਜੀ, ਆਂਟੀ ਜੀ। ਆਂਟੀ ਜੀ, ਗੱਡੀ ਵਾਲੇ ਇੱਥੇ ਸਾਹਮਣੇ।
ਮੈਂ ਸਾਰੇ ਸਮੂਹ ਨਵਾਂਸ਼ਹਿਰ ਵਾਸੀਆਂ ਨੂੰ ਤੇ ਰਾਹੋਂ ਵਾਸੀਆਂ ਨੂੰ, ਅਨੰਦਪੁਰ ਸਾਹਿਬ ਕਨਸਟੀਚੁਐਂਸੀ ਦੇ ਨੌ ਜਿਹੜੇ ਡਿਸਟ੍ਰਿਕਟਸ ਹਨ, ਉਹਨਾਂ ਦੇ ਸਾਰੇ ਵਾਸੀਆਂ ਨੂੰ ਪੁਰਜ਼ੋਰ ਅਪੀਲ ਕਰਦੀ ਹਾਂ as a true Congress person, ਕਿਉਂਕਿ ਸਾਡੀਆਂ ਤਿੰਨ ਤੋਂ ਚਾਰ ਜਨਰੇਸ਼ਨਸ ਜਿਹੜੀਆਂ ਹਨ, 1960 ਤੋਂ ਲੈ ਕੇ ਹੁਣ ਤੱਕ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੀ ਹੈ ਔਰ ਕਦੀ ਵੀ ਅਸੀਂ ਕਾਂਗਰਸ ਪਾਰਟੀ ਦੀ ਸੇਵਾ ਕਰਨ ਤੋਂ ਕੁਤਾਹੀ ਨਹੀਂ ਕੀਤੀ। ਜਿਹੜੀਆਂ ਮਰਜ਼ੀ ਸਰਕਾਰਾਂ ਆਈਆਂ ਗਈਆਂ, ਅਸੀਂ ਕਦੀ ਦੋਗਲਾਪਨ ਦੀ ਨੀਤੀ ਨਾਲ ਨਹੀਂ ਚੱਲੇ। ਅਸੀਂ ਇੱਕ ਮਨ ਦੇ ਨਾਲ ਕਾਂਗਰਸ ਪਾਰਟੀ ਦਾ ਝੰਡਾ ਚੁੱਕ ਕੇ, ਜਦ ਦੀ ਸਾਡੀ ਸੰਵਿਧਾਨ ਲਾਗੂ ਹੋਇਆ, ਸਾਡਾ ਇੰਡੀਪੈਂਡੈਂਟ ਹੋਇਆ ਕੰਟਰੀ, ਉਦੋਂ ਦੇ ਅਸੀਂ ਇਸ ਪਾਰਟੀ ਦੇ ਨਾਲ ਤਨ ਮਨ ਧਨ ਦੇ ਨਾਲ ਜੁੜੇ ਹੋਏ ਹਾਂ। ਇਸ ਚੀਜ਼ ਦਾ ਸਾਨੂੰ ਫਖਰ ਹੈ। ਮੇਰੇ ਨਾਲ ਹੀ ਜਿੰਨੀਆਂ ਵੀ ਮਹਿਲਾਵਾਂ ਖੜੀਆਂ ਹਨ, ਕੋਈ ਕਾਂਗਰਸ ਪਾਰਟੀ ਦੀ ਪ੍ਰਧਾਨ ਹੈ, ਕੋਈ MC ਹੈ, ਕੋਈ ਵਰਕਰਸ ਹੈ, 60-60 ਸਾਲ ਪੁਰਾਣੀਆਂ ਔਰਤਾਂ ਹਨ। ਇਹਨਾਂ ਨੇ ਵੀ ਡੈਡੀਕੇਟਲੀ ਬਹੁਤ ਇਲਾਕੇ ਲਈ ਦਾਨ ਕੀਤਾ ਹੈ। ਜਵਾਨੀ ਤੋਂ ਲੈ ਕੇ ਹੁਣ ਬੁਢਾਪੇ ਤੱਕ ਇਹ ਲੋਕ ਕਾਂਗਰਸ ਪਾਰਟੀ ਦੇ ਹੀ ਲਾਗੇ ਲੱਗੀਆਂ ਹਨ। ਔਰ ਮੈਂ ਪੁਰਜ਼ੋਰ ਅਪੀਲ ਕਰਦੀ ਹਾਂ ਕਿ ਵਾਹਿਗੁਰੂ ਚਾਂਸ ਬਾਰ-ਬਾਰ ਨਹੀਂ ਦਿੰਦਾ। ਇੱਕ ਵਾਰੀ 10 ਸਾਲ ਇੱਥੇ ਰਾਜ ਆਇਆ ਸੀ ਤੇ ਸਾਡੇ ਇੱਥੇ ਨਸ਼ਿਆਂ ਦਾ ਤੇ ਦਾਰੂ ਦਾ ਦਰਿਆ ਵਗਾ ਕੇ ਚਲੇ ਗਏ। ਉਹ ਜਿਹੜੇ 10 ਸਾਲ ਸੀਗੇ, ਬੜੀਆਂ ਮਾਵਾਂ ਨੇ ਆਪਣੀ ਔਲਾਦਾਂ ਨੂੰ ਹੁਣ ਤੱਕ ਵੀ ਭੁਗਤ ਰਹੀਆਂ, ਜਿਹੜੇ ਕਿ ਨਸ਼ੇ ਦੇ ਗ੍ਰਿਫਤ ਹੋਏ ਹੋਏ ਹੈ। ਔਰ ਹੁਣ ਵੀ ਜਿਹੜਾ ਰਾਜ ਆਇਆ ਹੈ, ਉਹ ਵੀ ਦੋਗਲੀ ਨੀਤੀ ਦਾ ਤੇ ਰਿਲੀਜਨ ਦੇ ਉੱਪਰ ਡਿਵਾਈਡ ਐਂਡ ਰੂਲ ਵਾਲਾ ਰਾਜ ਚੱਲ ਰਿਹਾ ਹੈ, ਜਿਹੜਾ ਕਿ ਸਾਨੂੰ ਬਿਲਕੁਲ ਪਸੰਦ ਨਹੀਂ, ਕਿਉਂਕਿ ਸਾਡੀ ਗੁਰਬਾਣੀ ਨੂੰ ਖੋਲ੍ਹ ਕੇ ਦੇਖ ਲਓ, ਹਰ ਥਾਂ ਤੇ ਰਾਮ ਜੀ ਦਾ ਤੇ ਕ੍ਰਿਸ਼ਨ ਜੀ ਦਾ ਵੀ ਜ਼ਿਕਰ ਹੈ। ਤੇ ਅਸੀਂ ਰਾਜਨੀਤੀ ਜਿਹੜੀ ਹੈ ਸਾਫ਼ ਤੇ ਸ਼ੁੱਧ ਚਾਹੁੰਦੇ ਹਾਂ ਤੇ ਇਸ ਵਾਰੀ ਨਿਆਂ ਦੀ ਰਾਜਨੀਤੀ ਹੋਣ ਜਾ ਰਹੀ ਹੈ। ਜਿਹੜੀ ਰਾਹੁਲ ਗਾਂਧੀ ਜੀ ਦੀ ਸੋਚ ਹੈ ਔਰ ਸੋਨੀਆ ਗਾਂਧੀ ਜੀ ਦੀ ਜਿਹੜੀ ਸੋਚ ਹੈ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ, ਪੁਰਜ਼ੋਰ ਪਹਿਰਾ ਦੇਵਾਂਗੇ, ਕਿਉਂਕਿ ਉਹਨਾਂ ਨੇ ਆਪਣਾ ਪਤੀ ਗਵਾਇਆ, ਆਪਣਾ ਬਾਪ ਗਵਾਇਆ ਔਰ ਉਹਨਾਂ ਨੇ ਸੇਵਾ ਕੀਤੀ ਸਾਰੀ ਉਮਰ। ਔਰ ਉਹ ਚਾਹੁੰਦੇ ਤੇ ਉਹ ਆਪਣੇ ਬੱਚਿਆਂ ਨੂੰ ਵੀ ਬਣਾ ਸਕਦੇ ਸੀ, ਪਰ ਉਹਨਾਂ ਨੇ ਸਰਦਾਰ ਮਨਮੋਹਨ ਸਿੰਘ ਵਰਗੇ ਇੱਕ ਸ਼ਰੀਫ ਇਨਸਾਨ ਨੂੰ ਪ੍ਰਾਈਮ ਮਿਨਿਸਟਰ ਬਣਾਇਆ, ਕਿਉਂਕਿ ਉਹਨਾਂ ਨੂੰ ਇਹ ਭੁੱਖ ਨਹੀਂ ਸੀ। ਇੱਥੇ ਜਿਹੜੇ ਸੱਤਾ ਦੇ ਭੁੱਖ ਵਾਲੇ ਲੋਕ ਹਨ, ਉਹ ਸਿਰਫ ਇੱਕ ਅਮੀਰ ਘਰਾਂ ਨੂੰ ਵਰਲਡ ਬੈਂਕਸ ਤੋਂ ਪੈਸੇ ਲੈ ਕੇ, ਲੋਨ ਦੇ ਕੇ ਉਹਨਾਂ ਨੂੰ, ਅਮੀਰਾਂ ਨੂੰ ਹੋਰ ਅਮੀਰ ਕਰ ਦਿੱਤਾ ਔਰ ਗਰੀਬਾਂ ਨੂੰ ਹੋਰ ਗਰੀਬ ਕਰ ਦਿੱਤਾ। ਇਸ ਵੇਲੇ ਕਿਸੇ ਪਾਸੇ ਖੁਸ਼ਹਾਲੀ ਨਹੀਂ ਹੈ, ਸਭ ਪਾਸੇ ਨਾਮੋਸ਼ੀ ਹੈ। ਤੁਸੀਂ ਗੈਸ ਦਾ ਸਿਲੰਡਰ ਤੋਂ ਲੈ ਕੇ ਬਾਜ਼ਾਰ ਦੀ ਸਬਜ਼ੀ ਔਰ ਦਾਲਾਂ ਦਾ ਭਾਅ ਦੇਖੋ, ਕਿਸਾਨ ਵੱਖਰਾ ਰੋ ਰਿਹਾ ਹੈ, ਜਵਾਨ ਵੱਖਰਾ ਰੋ ਰਿਹਾ ਹੈ ਔਰ ਇਹ ਜੋ ਲੋਕ ਹੈ, ਇਹਨਾਂ ਦੇ ਨਾਲ ਕੋਈ ਜਸਟਿਸ ਨਹੀਂ ਹੋ ਰਿਹਾ ਹੈਗਾ। ਪੰਜ ਨਿਆਂ ਅਸੀਂ ਮੰਗਦੇ ਹਾਂ। ਔਰਤਾਂ ਦਾ ਨਿਆਂ, ਜਿਹੜਾ ਕਿ ਵਿਮਨ ਐਮਪਾਵਰਮੈਂਟ ਹੈ, ਔਰ ਬੱਚਿਆਂ ਦਾ ਨਿਆਂ, ਜਿਹੜੇ ਇਹਨਾਂ ਨੇ ਉਹਨਾਂ ਦੇ ਵਜ਼ੀਫੇ ਜਾਂ ਉਹਨਾਂ ਦੀ ਪੜ੍ਹਾਈਆਂ ਦਾ ਕਰਨਾ ਸੀ, ਔਰ ਯੂਥ ਜਿਹੜੇ ਹੈ ਪੜ੍ਹ ਲਿਖ ਕੇ ਰੁਲਦੇ ਪਏ ਹੈ, ਸਭ ਦੇਸ਼ ਵਿਦੇਸ਼ ਦੌੜੀ ਜਾ ਰਹੇ ਹੈ, ਕਿਸੇ ਲਈ ਕੋਈ ਨੌਕਰੀ ਨਹੀਂ ਹੈ, ਬੇਰੁਜ਼ਗਾਰੀ ਇਤਨੀ ਜ਼ਿਆਦਾ ਹੈ। ਔਰ ਦੂਸਰਾ, ਫਾਰਮਰਸ ਜਿਹੜੇ ਹੈ ਉਹ ਵੱਖਰੇ ਰੋ ਰਹੇ ਹੈ। ਕੀ ਹੈ ਫਾਰਮਰਸ, ਜਿਹੜਾ ਦੇਸ਼ ਦਾ ਕਿਸਾਨ ਹੈ, ਨੰਬਰ 1 ਤੇ ਪੰਜਾਬ ਸੀਗਾ, ਇਸ ਵੇਲੇ ਪੰਜਾਬ ਸਭ ਤੋਂ ਲਾਸਟ ਵਿੱਚ ਆ ਗਿਆ। ਸੋ ਮੈਂ ਇਹੀ ਪੁਰਜ਼ੋਰ ਅਪੀਲ ਕਰਦੀ ਹਾਂ ਕਿ ਜਿਹੜੇ ਸਾਡੇ ਸਿੰਗਲਾ ਸਾਹਿਬ ਹਨ, ਵਿਜੇ ਇੰਦਰ ਸਿੰਗਲਾ, ਅਨੰਦਪੁਰ ਸਾਹਿਬ ਦੇ ਕੈਂਡੀਡੇਟ ਲੋਕ ਸਭਾ ਦੇ ਚੁਣੇ ਗਏ ਹਨ। ਸਰਦਾਰ ਅੰਗਦ ਸਿੰਘ ਜੀ ਨੇ ਪੂਰੀ ਰਿਕੁਐਸਟ ਕੀਤੀ ਹੈ, ਸਾਰੇ ਜਿੱਥੇ ਜਿੱਥੇ ਆਪਾਂ ਵਿਚਰਦੇ ਹਾਂ, ਪਿਛਲੇ 30 ਸਾਲਾਂ ਤੋਂ ਮੈਂ ਵਿਚਰ ਰਹੀ ਹਾਂ, ਬੱਚਾ ਇੱਥੇ ਬਣ ਕੇ ਸਾਡੇ ਪਰਿਵਾਰ ਦੇ ਸੇਵਾ ਨਿਭਾ ਰਹੇ ਹੈ। ਸਭ ਨੂੰ ਪੁਰਜ਼ੋਰ ਅਪੀਲ ਹੈ ਕਿ ਇਹ ਸੀਟ ਜਿਤਾ ਕੇ ਅਸੀਂ ਪਾਰਲੀਮੈਂਟ ਦੀ ਰਾਹੁਲ ਜੀ ਦੀ ਗੋਦੀ 'ਚ ਭੇਜੀਏ ਔਰ ਉਹ ਸੰਭਾਲਣ ਔਰ ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਹੋਵੇ। ਸਭ ਤੋਂ ਜ਼ਰੂਰੀ ਮੁੱਦਾ ਜਿਹੜਾ ਮੈਂ ਨੋਟਿਸ 'ਚ ਲਿਆਉਣਾ ਚਾਹੁੰਦੀ ਹਾਂ, ਜਿਹੜਾ ਖਾਲੀ ਮੇਰਾ ਮੁੱਦਾ ਨਹੀਂ, ਸਾਰੇ ਪੰਜਾਬ ਦਾ ਮੁੱਦਾ ਹੈ, ਜਿਹੜਾ ਸਾਡਾ ਇਹ ਪੁਲ ਬਣਿਆ ਮਾਛੀਵਾੜੇ ਦਾ, ਉਸ ਦੀ ਜਿਹੜੀ ਕੰਸਟਰਕਸ਼ਨ ਹੈ ਉਹ ਇੰਨੀ ਵੀਕ ਹੈ ਕਿ ਕਿਸੇ ਟਾਈਮ ਵੀ ਉਹ ਪੁਲ ਟੁੱਟ ਸਕਦਾ ਹੈਗਾ। ਇੱਥੇ ਵਰਲਡ ਲੈਵਲ ਦਾ ਇੱਕ ਸਟੇਡੀਅਮ ਆਇਆ ਹੈ, ਜਿਹੜਾ ਕਿ ਅੰਗਦ ਜੀ ਨੇ ਪੁਰਜ਼ੋਰ ਨਾਲ ਸ਼ੁਰੂ ਕਰਾਇਆ ਸੀ, ਕਿਉਂਕਿ ਸਾਨੂੰ ਨਹੀਂ ਮਿਲੀ ਮਾਲੀ ਹਾਲਤ, ਨਹੀਂ ਸਾਡੀ ਮਾਲੀ ਇਮਦਾਦ ਮਿਲੀ ਤੇ ਉਹ ਵੀ ਵਿੱਚੇ ਰਹਿ ਗਏ ਸਾਰੇ ਪ੍ਰੋਜੈਕਟ। ਸਮਾਲ ਸਕੇਲ ਇੰਡਸਟਰੀ ਚਾਹੀਦੀ ਹੈ ਔਰਤਾਂ ਨੂੰ ਕੰਮ ਕਰਨ ਲਈ, ਛੋਟੇ ਕਿੱਤਿਆਂ ਦੇ ਵਪਾਰ ਚਾਹੀਦੇ ਹੈ। ਇਸ ਕਰਕੇ ਮੈਨੂੰ ਉਮੀਦ ਹੈ ਕਿ ਜਦੋਂ ਇਹ ਜਿੱਤ ਕੇ ਜਾਣਗੇ, ਅਸੀਂ ਇਹਨਾਂ ਤੋਂ ਇਹਨਾਂ ਸਭ ਚੀਜ਼ਾਂ ਦੀ ਉਮੀਦ ਕਰਦੇ ਹਾਂ ਤਾਂ ਕਿ ਸਾਡੇ ਸ਼ਹਿਰ ਦੇ ਵਿੱਚ ਖੁਸ਼ਹਾਲੀ ਔਰ ਸਭ ਕੁਝ ਹੋਵੇ। ਇਹ ਜਿੰਨੀਆਂ ਔਰਤਾਂ ਹਨ, ਇਹ ਸਾਰਿਆਂ ਨੂੰ ਮੈਂ ਸਲਾਮ ਕਰਦੀ ਹਾਂ, ਕਿਉਂਕਿ ਇਹਨਾਂ ਦੇ ਕਾਰਨ ਹੀ, ਮਾਤਰ ਸ਼ਕਤੀ ਦੇ ਕਾਰਨ ਹੀ ਅਸੀਂ ਹਮੇਸ਼ਾ ਸੀਟ ਜਿੱਤਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਮੈਨੂੰ ਖੁਸ਼ੀ ਮਹਿਸੂਸ ਹੋਈ ਕਿ ਅਗਰ ਮੈਂ ਬਤੌਰ ਸਿੱਖਿਆ ਮੰਤਰੀ ਕੋਈ ਚੰਗਾ ਕੰਮ ਕੀਤਾ ਸੀ, ਕਿਸੇ ਨਾ ਕਿਸੇ ਇਨਸਾਨ ਦੇ ਮਨਾਂ ਦੇ ਵਿੱਚ ਉਸ ਗੱਲ ਦੀ ਸ਼ਲਾਘਾ ਹਲੇ ਵੀ ਚਲੀ ਜਾਂਦੀ ਹੈ। ਦੇਸ਼ ਨੂੰ ਕਮਜ਼ੋਰ ਕਰਨ ਦੀ ਗੱਲ ਹੋ ਰਹੀ ਹੈ। ਅੱਜ ਰਾਹੁਲ ਗਾਂਧੀ ਪੂਰੇ ਹਿੰਦੁਸਤਾਨ ਦੇ ਵਿੱਚ ਪੈਦਲ ਯਾਤਰਾ ਕਰ ਰਹੇ। ਕਿਉਂ ਕਰ ਰਹੇ? ਆਪਣੇ ਦੇਸ਼ ਨੂੰ ਬਚਾਉਣ ਵਾਸਤੇ, ਆਪਣੇ ਲੋਕਾਂ ਨੂੰ ਬਚਾਉਣ ਵਾਸਤੇ।
ਉਹਦਾ ਡੈਡੀ ਵੀ ਪ੍ਰਧਾਨ ਮੰਤਰੀ ਸੀ, ਉਹਦੀ ਦਾਦੀ ਵੀ ਪ੍ਰਧਾਨ ਮੰਤਰੀ ਸੀ, ਸ਼ਹੀਦ ਹੋ ਗਏ। ਉਹਦਾ ਨਾਨਾ ਵੀ ਪ੍ਰਧਾਨ ਮੰਤਰੀ ਸੀ। ਤੇ ਜੋ ਉਹਨੇ ਪ੍ਰਧਾਨ ਮੰਤਰੀ ਬਣਨ ਦਾ ਲਾਲਚ ਹੁੰਦਾ ਨਾ, ਤਾਂ ਜਦੋਂ ਦੂਜੀ ਵਾਰ ਡਾਕਟਰ ਮਨਮੋਹਨ ਸਿੰਘ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਸੀ 2009 ਚ, ਉਸ ਵੇਲੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣ ਸਕਦਾ ਸੀ। ਲੇਕਿਨ ਇਹ ਸੋਚ ਨਹੀਂ ਰੱਖੀ। ਉਸ ਪਰਿਵਾਰ ਨੇ ਭਾਵੇਂ ਸ਼ਹੀਦੀ ਦਿੱਤੀ ਹੈ ਤੇ ਭਾਵੇਂ ਸੇਵਾ ਦੇ ਨਾਲ ਆਪਣੇ ਆਪ ਨੂੰ ਜੋੜ ਕੇ ਰੱਖਿਆ ਹੈ ਤੇ ਕਾਂਗਰਸ ਪਾਰਟੀ ਵਾਸਤੇ ਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ, ਭਾਵੇਂ ਪਿਛਲੇ 10 ਸਾਲ ਦੇ ਵਿੱਚ ਬੀਜੇਪੀ ਦੀ ਸਰਕਾਰ ਨੇ ਉਹਨਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਲੋਕਾਂ ਦੀ ਤਾਕਤ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਜਦੋਂ ਪਦਯਾਤਰਾ ਚੱਲੀ, ਗਰੀਬ ਦੀ ਗੱਲ, ਕਿਸਾਨ ਦੀ ਗੱਲ, ਬੇਰੋਜ਼ਗਾਰ ਨੌਜਵਾਨ ਦੀ ਗੱਲ, ਭੈਣਾਂ ਦੀ ਗੱਲ, ਭਰਾਵਾਂ ਦੀ ਗੱਲ, ਕੋਈ ਵਰਗ ਐਸਾ ਨਹੀਂ ਸੀ ਜਿਸ ਦੀ ਬਾਂਹ ਫੜ ਕੇ ਰਾਹੁਲ ਗਾਂਧੀ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਕਿਹੜੇ ਲੀਡਰ ਨੇ ਅੱਜ ਤੱਕ ਪੂਰੇ ਹਿੰਦੁਸਤਾਨ ਦੀ ਪੈਦਲ ਯਾਤਰਾ ਕੀਤੀ, ਦੱਸੋ? ਇਹ ਸਿਰਫ ਉਹ ਇਨਸਾਨ ਤੇ ਉਹ ਪਰਿਵਾਰ ਦਾ ਨੌਜਵਾਨ ਕਰ ਸਕਦਾ ਜਿਹਦੇ ਮਨ ਦੇ ਵਿੱਚ ਆਪਣੇ ਦੇਸ਼ ਦੇ ਬਾਰੇ ਪਿਆਰ ਹੋਊਗਾ। ਇਹ ਲੋਕ ਸ਼ਹੀਦੀਆਂ ਹੋਈਆਂ ਇਹ ਦੇਸ਼ ਨੂੰ ਆਜ਼ਾਦ ਕਰਨ ਵਾਸਤੇ, ਤਾਂ ਜਾ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਤੇ ਤਾਂ ਸਾਨੂੰ ਵੋਟ ਪਾਉਣ ਦੀ ਤਾਕਤ ਮਿਲੀ। ਤੇ ਅੱਜ ਬੀਜੇਪੀ ਦੇ ਸਰਕਾਰ ਦੇ ਲੋਕ ਪਿਛਲੇ 10 ਸਾਲਾਂ ਦੇ ਵਿੱਚ ਅੱਜ ਸਾਡੇ ਸੰਵਿਧਾਨ ਨੂੰ ਕਮਜ਼ੋਰ ਕਰਕੇ ਸਾਡੀ ਵੋਟ ਦੀ ਤਾਕਤ ਨੂੰ ਖਤਮ ਕਰਨਾ ਚਾਹੁੰਦੇ। ਇਹ ਸੋਚਣ ਦੀ ਲੋੜ ਹੈ। ਆ ਮੋਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਦੇਸ਼ ਦੇ ਵਿੱਚ ਅਗਰ 750 ਕਿਸਾਨ ਸ਼ਹੀਦ ਹੋਇਆ ਤਾਂ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ ਸੀ। ਜੇ ਅੱਜ ਗੱਲ ਕਰੀਏ ਸਾਡੇ ਸੂਬੇ ਦੇ ਵਿੱਚ ਕਿਸ ਤਰੀਕੇ ਦੀ ਕਾਰਗੁਜ਼ਾਰੀ ਚੱਲ ਰਹੀ ਹੈ, ਜਦੋਂ ਮੁਆਵਜ਼ੇ ਦੀ ਗੱਲ ਆਉਂਦੀ ਹੈ ਤੇ ਇਸ ਸੂਬੇ ਦੀ ਸਰਕਾਰ ਦੀ ਕੀ ਕਾਰਗੁਜ਼ਾਰੀ ਹੈ, ਆਪਾਂ ਸਾਰੇ ਚੰਗੇ ਤਰੀਕੇ ਨਾਲ ਜਾਣਦੇ ਹਾਂ। ਤੋ ਇਸ ਕਰਕੇ ਭਰਾਵੋ, ਖੜੇ ਹੋਣ ਦੀ ਲੋੜ ਹੈ, ਆਪਣੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਆਪਣੇ ਦੇਸ਼ ਨੂੰ ਬਚਾਉਣ ਦੀ ਲੋੜ ਹੈ। ਔਰ ਇਕੱਠੇ ਹੋ ਕੇ ਜੇ ਆਪਾਂ ਹੰਭਲਾ ਮਾਰ ਲਿਆ ਨਾ, ਕੋਈ ਤਾਕਤ ਨਹੀਂ। ਆ ਤਿੰਨ ਸੂਬਿਆਂ ਦੀਆਂ ਚੋਣਾਂ ਹੋਈਆਂ, ਪਹਿਲੇ ਤਿੰਨ ਫੇਜ਼ ਦੇ ਵਿੱਚ ਕਈ ਸੂਬਿਆਂ ਦੀਆਂ ਚੋਣਾਂ ਹੋਈਆਂ, ਲੋਕਾਂ ਨੇ ਬੀਜੇਪੀ ਦੀ ਫੂਕ ਕੱਢਤੀ ਯੂਪੀ ਵਰਗੇ ਸੂਬੇ ਦੇ ਵਿੱਚ। ਫੋਨ ਮੈਂ ਲਾ ਕੇ ਦੇਖ ਲਿਓ। ਆ ਮੇਰੇ ਜਿਹੜੇ ਮੁੰਡੇ ਮੇਰੇ ਨਾਲ 24 ਘੰਟੇ ਸਿਕਿਉਰਿਟੀ ਦਾ ਕੰਮ ਕਰਦੇ ਆ ਵਿਚਾਰੇ, ਇਹਨਾਂ ਦੇ ਬਟਾਲੀਆਂ ਗਈਆਂ ਹੋਈਆਂ, ਉਦੋਂ ਫੋਨ ਕਰਦੇ, ਕਹਿੰਦੇ ਹੇਮਾ ਮਾਲਿਨੀ ਵਰਗੀ ਵੀ ਆਪਣੀ ਚੋਣ ਹਾਰ ਰਹੀ ਹੈ। ਇਹ ਹਾਲਤ ਬੀਜੇਪੀ ਦੀ ਯੂਪੀ ਦੇ ਵਿੱਚ ਲੋਕਾਂ ਨੇ, ਯੂਪੀ ਦੇ ਲੋਕਾਂ ਨੇ ਕਰਤੀ। ਸਾਰੀ ਸੰਗਤ ਦਾ ਤੁਸੀਂ ਇੰਨਾ ਜਿਹੜੇ ਪਹੁੰਚਣ ਤੇ ਸਵਾਗਤ ਕੀਤਾ, ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ ਤੇ ਆਉਣ ਵਾਲੇ 15-20 ਦਿਨਾਂ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਸਪੋਰਟ ਕਰਨ ਵਾਸਤੇ ਸਹਿਯੋਗ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।
ਸਿੰਗਲਾ।
ਨਹੀਂ, ਕੁਛ ਨਹੀਂ, ਸਾਰੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ। ਆਉਣ ਵਾਲੇ ਸਮੇਂ 'ਚ 1 ਤਰੀਕ ਨੂੰ ਵੋਟਾਂ ਪੈਣੀਆਂ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜ਼ੋਰਦਾਰ ਤਰੀਕੇ ਨਾਲ ਇਸ ਚੋਣ ਮੁਹਿੰਮ ਦਾ ਹਿੱਸਾ ਬਣੋ, ਇਸ ਚੋਣ ਨੂੰ ਆਪਣੀ ਚੋਣ ਸਮਝੋ, ਕਾਂਗਰਸ ਪਾਰਟੀ ਨੂੰ ਮਜ਼ਬੂਤੀ ਨਾਲ ਜਿਤਾਓ ਤਾਂ ਕਿ ਇਸ ਇਲਾਕੇ ਦੀ ਆਵਾਜ਼ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਵਧੀਆ ਤਰੀਕੇ ਨਾਲ ਚੱਕ ਕੇ ਇਸ ਇਲਾਕੇ ਦੀ ਸੇਵਾ ਕਰ ਸਕੀਏ।